babushahi ਦੇਖ ਰਹੇ ਹੋ ਤੁਸੀਂ। ਅ, ਗੱਲਬਾਤ ਕਰਾਂਗੇ ਹਾਰਟ ਦੀ ਡਿਜ਼ੀਜ਼ ਬਾਰੇ ਤੇ ਕਿਸ ਤਰ੍ਹਾਂ ਦੇ ਨਾਲ ਆਪਣੇ ਹਾਰਟ ਨੂੰ, ਦਿਲ ਨੂੰ ਅ, ਤੁਸੀਂ ਸਵਸਥ ਰੱਖ ਸਕਦੇ ਹੋ। ਸਾਡੇ ਨਾਲ ਇਸ ਵਿਸ਼ੇ ਤੇ ਗੱਲਬਾਤ ਕਰਨ ਦੇ ਲਈ ਡਾਕਟਰ ਐਚ ਐਸ ਬੇਦੀ ਨੇ, ਜਿਹੜੇ ਅ, ਮੋਹਾਲੀ ਦੇ ਪਾਰਕ ਗ੍ਰੇਸ਼ੀਅਨ ਹਸਪੀਟਲ ਦੇ ਡਾਇਰੈਕਟਰ ਕਾਰਡਿਕ ਸਾਇੰਸਿਜ਼ ਨੇ, ਅ, ਉਹ ਇਸ ਬਾਰੇ ਗੱਲਬਾਤ ਕਰਨਗੇ। ਡਾਕਟਰ ਸਾਹਿਬ, ਅ, ਬੜਾ ਇੰਪੋਰਟੈਂਟ ਡੇ ਹੈ ਵਰਲਡ ਹਾਰਟ ਡੇ, ਕੀ ਕਹਿਣਾ ਚਾਹੋਗੇ? ਅ, ਹਰੇਕ ਨੂੰ ਇਹਦਾ ਪਤਾ ਹੋਣਾ ਚਾਹੀਦਾ ਹੈ, ਪਰ ਇਹਦੇ ਨਾਲ ਨਾਲ ਹੋਰ ਕੀ ਚੀਜ਼ਾਂ ਜਿਹੜੀਆਂ ਹਾਰਟ ਬਾਰੇ ਪਤਾ ਹੋਣੀਆਂ ਚਾਹੀਦੀਆਂ ਨੇ?
ਸੀ, ਵਰਲਡ ਹਾਰਟ ਡੇ 'ਚ ਸਾਡਾ ਮਕਸਦ ਇਹ ਹੈ ਕਿ ਸਾਰੇ ਲੋਕਾਂ ਨੂੰ ਅਵੇਅਰਨੈਸ ਕੀਤੀ ਜਾਏ, ਸੀ ਉਹਨੂੰ ਪਤਾ ਹੋਏ ਕਿ ਹਾਰਟ ਡਿਜ਼ੀਜ਼ ਕੀ ਹੈ ਤੇ ਉਸ ਤੋਂ ਕਿਸ ਤਰ੍ਹਾਂ ਬਚਾਅ ਕੀਤਾ ਜਾਏ। And why are we are worried? ਕਿਉਂ ਸਾਨੂੰ ਇੰਨਾ ਫਿਕਰ ਹੈ? ਕਿਉਂਕਿ ਅੱਜ ਕੱਲ੍ਹ ਯੰਗ ਪੇਸ਼ੈਂਟ ਪੀਪਲ 'ਚ ਤੀਹ, ਬੱਤੀ, ਚਾਲੀ ਸਾਲ 'ਚ ਹਾਰਟ ਅਟੈਕ ਹੋ ਰਿਹਾ ਹੈ। ਜਿਹੜਾ ਦੁਨੀਆ ਦਾ ਹਾਰਟ ਅਟੈਕ ਇਨਸੀਡੈਂਸ ਹੈ, ਸਤਾਰਾਂ ਪੁਆਇੰਟ ਨੌਂ ਮਿਲੀਅਨ ਡੈਥਸ, ਮੌਤਾਂ ਹੁੰਦੀਆਂ, ਤੇ ਕਿੰਨੇ ਹਾਰਟ ਅਟੈਕ ਹੁੰਦੇ ਆ ਜਿਹਦੇ ਕਿ ਮੌਤ ਨਾ ਹੋਏ। ਸੋ ਇਹਦੇ ਲਈ ਬਚਣ ਲਈ ਅਸੀਂ ਤੁਹਾਨੂੰ ਮਿਲਣਾ ਹੈ। ਮੇਨ ਕਾਰਨ ਅਸੀਂ ਜਿਹੜਾ ਯੰਗਸਟਰਸ ਪਾਇਆ ਹੈ, ਜਵਾਨਾਂ 'ਚ, ਉਹ ਹੈਗਾ ਤਣਾਅ ਜਾਂ Stress. ਜਿਸ ਤਰ੍ਹਾਂ ਮੈਂ ਪਹਿਲੇ ਦੱਸਿਆ ਕਿ ਪਿਛਲੇ ਹਫਤੇ ਹੀ ਮੈਂ ਦੋ ਇਹੋ ਜਿਹੇ ਪੇਸ਼ੈਂਟ ਬੱਤੀ ਤੇ ਪੈਂਤੀ ਸਾਲ ਦੇ ਆਪਰੇਟ ਕੀਤੇ, ਇੰਨੀ ਖਰਾਬ ਬਿਮਾਰੀ ਸੀ। ਐਂਡ ਬਾਅਦ ਚ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਵੈਲ ਟੂ do ਹੋ, ਤੁਹਾਨੂੰ ਐਜੂਕੇਟਿਡ ਹੋ, ਦੋਨੋਂ ਬੈਂਕ ਸੀਗੇ, ਸੀਨੀਅਰ ਬੈਂਕ ਐਗਜ਼ੀਕਿਊਟਿਵ, ਤੇ ਫੇਰ ਕਿਉਂ ਹੋ ਗਿਆ ਤੁਹਾਨੂੰ? ਕਹਿੰਦੇ ਜੀ ਸਾਨੂੰ ਤਣਾਅ ਇੰਨਾ ਹੈ, ਅਸੀਂ ਕਮਾਉਂਦੇ ਤੇ ਅੱਛਾ ਹੈ, ਪਰ ਸਵੇਰੇ ਅੱਠ ਤੋਂ ਲੈ ਕੇ ਰਾਤ ਨੂੰ ਅੱਠ ਤੇ ਕਈ ਵਾਰ ਜ਼ਿਆਦਾ ਵੀ ਅਸੀਂ Stress 'ਚ ਹੀ ਰਹਿੰਦੇ ਹਾਂ। ਸੋ ਜਦ ਤਣਾਅ ਇੰਨਾ ਹੋਏ ਕਿ ਘੱਟ ਹੀ ਨਾ ਹੋਏ, ਫਿਰ ਹਾਰਟ ਡਿਜ਼ੀਜ਼ ਵੱਧਦੀ ਹੈ ਨੇ, ਅਸੀਂ ਦੇਖ ਰਹੇ ਹਾਂ, ਰੋਜ਼ ਦੇਖ ਰਹੇ ਹਾਂ। ਦੂਜਾ ਆਫ ਕੋਰਸ ਖਾਣ ਪੀਣ ਦਾ ਸਾਨੂੰ ਜਨਰਲੀ ਪਤਾ ਹੈ ਅੱਜ ਕੱਲ੍ਹ ਲੋਕਾਂ ਨੂੰ। ਬੇਸਿਕਲੀ ਮੈਂ ਰਿਪੀਟ ਕਰਾਂਗਾ ਕਿ ਹਰੀ ਸਬਜ਼ੀ, ਪੱਤੇ ਜ਼ਿਆਦਾ ਖਾਓ, ਵੈਜੀਟੇਰੀਅਨ ਡਾਈਟ ਖਾਓ, ਘਿਓ, ਮੱਖਣ, ਮਲਾਈ ਘੱਟ ਤੋਂ ਘੱਟ, ਫਰਾਈਡ ਫੂਡ ਬਿਲਕੁਲ ਨਹੀਂ ਖਾਣਾ, ਜਲੇਬੀਆਂ ਬਿਲਕੁਲ ਨਹੀਂ ਖਾਣੀ, ਪੂਰੀਆਂ ਨਹੀਂ ਖਾਣੀ, ਤੇ ਇਹ ਐਂਡ ਐਕਸਰਸਾਈਜ਼ ਜ਼ਰੂਰ ਕਰੋ। ਐਕਸਰਸਾਈਜ਼ ਵੀਹ minute brisk walk every day ਨਾਲ ਵੀ ਤੁਹਾਡਾ ਫਾਇਦਾ ਹੋਣਾ ਹੈ। ਸਮੋਕਿੰਗ ਐਬਸੋਲੂਟਲੀ ਨਹੀਂ, ਐਲਕੋਹਲ ਐਬਸੋਲੂਟਲੀ ਨਹੀਂ। ਜੇ ਤੁਹਾਡਾ ਵਜਨ ਜ਼ਿਆਦਾ ਹੈ ਤੇ ਪਲੀਜ਼ ਕੋਸ਼ਿਸ਼ ਕਰੋ ਵਜਨ ਘਟਾਉਣ ਦੀ। ਜੇ ਤੁਹਾਨੂੰ ਸ਼ੂਗਰ ਹੈ ਤੇ ਉਹਦਾ ਲਾਈਫ ਸਟਾਈਲ ਨਾਲ ਜਾਂ ਦਵਾਈਆਂ ਨਾਲ ਕੰਟਰੋਲ ਕਰੋ। ਜੇ ਬਲੱਡ ਪ੍ਰੈਸ਼ਰ ਹੈ ਤੇ ਉਹਦਾ ਤਾਂ ਬਹੁਤ ਸੌਖਾ ਇਲਾਜ ਹੈ, ਆਫ ਕੋਰਸ ਪਹਿਲੇ ਲਾਈਫ ਸਟਾਈਲ ਨਾਲ ਤੇ ਉਹਦੇ ਬਾਅਦ ਦਵਾਈਆਂ। ਅੱਜ ਕੱਲ੍ਹ ਬਹੁਤ ਸਾਰੀ ਸੇਫ ਦਵਾਈਆਂ ਹੈਗੀਆਂ। ਸੋ ਜੇ ਇਹ ਸਾਰਾ ਅਸੀਂ ਕਰਾਂਗੇ ਤੇ ਸਾਡਾ ਜ਼ਰੂਰ ਹਾਰਟ ਡਿਜ਼ੀਜ਼ ਦਾ ਇਨਸੀਡੈਂਸ ਘਟ ਜਾਏਗਾ, ਜ਼ੀਰੋ ਨਾ ਵੀ ਪਹੁੰਚੇ, ਘਟ ਜਾਏਗਾ। ਸੋ ਇਹ ਮੈਸੇਜ ਹੈ ਸਾਡਾ ਅੱਜ।
ਅੱਛਾ, ਇਹ ਦੱਸੋ, ਡਿਜ਼ੀਜ਼ਸ ਦੀ ਆਪਾਂ ਗੱਲ ਕਰੀਏ ਤਾਂ ਕਿਹੜੀਆਂ ਕਿਹੜੀਆਂ ਜਿਹੜੀਆਂ ਬਹੁਤ ਸੀਰੀਅਸ ਨੇ, ਜਿਨ੍ਹਾਂ ਨੂੰ ਵਾਕਈ ਤੁਸੀਂ ਵੀ ਅ, ਰੋਜ਼ ਦੇਖਦੇ ਹੋ ਪੇਸ਼ੈਂਟਸ, ਤੁਹਾਨੂੰ ਲੱਗਦਾ ਹੋਣਾ ਕਿ ਇਹ ਮੈਟਰ ਆਫ ਕੰਸਰਨ ਹੈ, ਇਹ ਆਪਾਂ ਨੂੰ ਪਤਾ ਹੋਣਾ ਚਾਹੀਦਾ ਕਿ ਆਹ ਬਿਮਾਰੀਆਂ ਲੱਗ ਸਕਦੀਆਂ ਜੇਕਰ ਆਪਾਂ ਨਾ ਧਿਆਨ ਦਿੱਤਾ, ਉਹ ਕਿਹੜੀਆਂ ਕਿਹੜੀਆਂ ਨੇ ਤੇ ਨਵੀਆਂ ਕਿਹੜੀਆਂ ਕਿਹੜੀਆਂ ਅੱਜ ਕੱਲ੍ਹ ਦੇਖਣ ਨੂੰ ਮਿਲ ਰਹੀਆਂ?
ਸੀ, ਬੇਸਿਕਲੀ ਇਹਦਾ ਹੈਗਾ ਕਿ ਹਾਰਟ ਅਟੈਕ ਵੱਧਦਾ ਰਹੇਗਾ।
ਹਾਰਟ ਅਟੈਕ ਤੋਂ ਅਸੀਂ ਬਚ ਵੀ ਜਾਈਏ, ਜੇ ਅਸੀਂ ਕੋਈ ਨੇੜੇ ਹਸਪੀਟਲ 'ਚ ਪਹੁੰਚ ਜਾਂਦੇ ਹਾਂ, ਪਰ ਹੌਲੀ ਹੌਲੀ ਸਾਡਾ ਹਾਰਟ ਵੀਕ ਹੋ ਜਾਏਗਾ। ਇਹਨੂੰ ਅਸੀਂ ਫਿਰ ਹਾਰਟ ਫੇਲੀਅਰ 'ਚ ਚਲੇ ਜਾਂਦੇ, ਮਤਲਬ ਹਾਰਟ ਫੇਲ ਹੋਣਾ ਸ਼ੁਰੂ ਕਰੇਗਾ, ਫਿਰ ਸਾਹ ਫੁੱਲ ਜਾਏਗਾ, ਸਾਡੇ ਪੈਰਾਂ 'ਚ ਸੋਜਿਸ਼ ਆ ਜਾਏਗੀ ਐਂਡ ਅਗਲਾ ਅਟੈਕ ਵੀ ਸਾਨੂੰ ਜਲਦੀ ਆ ਸਕਦਾ ਹੈ। ਸੋ ਇਹ ਐਂਡ ਆਫ ਕੋਰਸ ਮੇਨ ਜੋ ਸਾਨੂੰ ਡਰ ਹੈ ਕਿ ਮੇਜਰ ਅਟੈਕ ਜੇ ਆ ਗਿਆ ਤੇ ਮੇਜਰ ਅਟੈਕ 'ਚ ਵੀ ਸਾਡੀ ਜਾਨ ਨੂੰ ਖਤਰਾ ਹੈ। ਇਹ ਮੇਨ ਹੈ ਹਾਰਟ ਦੀ ਇਹ ਪ੍ਰੋਬਲਮ ਨੇ। ਐਂਡ ਜੇ ਹਾਰਟ ਹੀ ਤੰਦਰੁਸਤ ਨਹੀਂ ਹੈ, ਫਿਰ ਬਾਕੀ ਬਾਡੀ ਕੀ ਕਰੇਗੀ ਵਿਚਾਰੀ?
ਅੱਛਾ, ਹਾਰਟ ਅਟੈਕ ਜਿਹੜਾ ਇਹ ਸ਼ਬਦ ਹੈ, ਤੁਸੀਂ ਦੱਸ ਵੀ ਰਹੇ ਸੀਗੇ, ਇਹਦਾ ਅਰਥ ਕੀ ਨਿਕਲਦਾ, ਬ- ਬਣਿਆ ਕਿਵੇਂ ਜਿਹੜਾ ਇਹ ਇਸ ਨੂੰ ਇਹ ਟਰਮ ਕਿਵੇਂ ਦਿੱਤੀ?
ਸੀ ਹਾਰਟ ਅਟੈਕ ਦਾ ਮਤਲਬ ਕਿ ਦਿਲ ਦਾ ਜਿਹੜਾ ਮਸਲ ਹੈ, ਉਹਨੂੰ ਖੂਨ ਨਹੀਂ ਜਾ ਰਿਹਾ। ਇਹਦਾ ਸਭ ਤੋਂ ਜ਼ਰੂਰੀ ਕਾਰਨ ਹੁੰਦਾ ਹੈ ਕਿ ਨਾੜੀਆਂ 'ਚ ਬਲੋਕੇਜ ਆ ਗਿਆ ਹੈ, ਤੇ ਬਲੋਕੇਜ ਸਪੋਜ਼ ਨੱਬੇ ਪਰਸੈਂਟ ਹੈ, ਉਹਦੇ 'ਚ ਖੂਨ ਜੰਮ ਗਿਆ, ਉਹ ਸੌ ਪਰਸੈਂਟ ਹੋ ਗਿਆ, ਸੋ ਫਿਰ ਅਟੈਕ ਆਏਗਾ। ਇਹ ਹਾਰਟ ਅਟੈਕ ਹੋ ਗਿਆ। ਦੂਜਾ ਹੁੰਦਾ ਹਾਰਟ ਫੇਲੀਅਰ, ਕਿ ਹਾਰਟ ਦੀ ਪੰਪਿੰਗ ਸਾਡੀ ਸੱਠ ਪਰਸੈਂਟ ਹੈ ਨਾਰਮਲ, ਤੇ ਜੇ ਅਟੈਕ ਆਂਦੇ ਗਏ ਤੇ ਮਸਲ ਡੈੱਡ ਹੋ ਜਾਏਗਾ ਤੇ ਤੀਹ ਪਰਸੈਂਟ, ਪੱਚੀ ਪਰਸੈਂਟ ਆ ਜਾਏਗੀ। ਉਸ ਤੋਂ ਘੱਟ ਹੋਏਗਾ ਤੇ ਲਾਈਫ ਪੋਸੀਬਲ ਨਹੀਂ ਹੈ, ਬਹੁਤ ਮੁਸ਼ਕਿਲ ਹੈ, ਬਹੁਤ ਮੇਜਰ ਦਵਾਈਆਂ। ਫਿਰ ਉਹਦਾ ਫਿਰ ਅਗਲਾ ਇਲਾਜ ਹੁੰਦਾ ਕਿ ਹਾਰਟ ਬਦਲਣਾ ਪੈਂਦਾ ਹੈ, ਹਾਰਟ ਟਰਾਂਸਪਲਾਂਟ। ਸੋ ਉਸ ਲੈਵਲ ਤੱਕ ਅਸੀਂ ਪਹੁੰਚਣਾ ਨਹੀਂ ਚਾਹੁੰਦੇ।
ਅੱਛਾ, ਤੁਸੀਂ ਦੱਸ ਰਹੇ ਸੀਗੇ ਵੀ ਘਿਓ ਮੱਖਣ ਹੋ ਗਏ, ਵੀ ਇਹ ਬੜੇ ਅ, ਇਹਨਾਂ ਨੂੰ ਛੱਡਣਾ ਪ- ਪਊਗਾ ਆਪਾਂ ਨੂੰ, ਘ- ਘਟਾਉਣਾ ਪਊਗਾ, ਪਰ ਜਿਹੜੇ ਪਿੰਡਾਂ ਵਾਲੇ ਨੇ ਉਹਨਾਂ ਦੀ ਮੇਨ ਖੁਰਾਕ ਇਹੀ ਹੈ।
ਘਟਾਉਣਾ ਹੈ।
ਸੋ ਉਹ ਸੋਚਦੇ ਨੇ ਕਿ ਅਸੀਂ ਤਾਂ ਇਹ ਸੁਣਦੇ ਆ ਰਹੇ ਸੀਗੇ ਕਿ ਇਹੀ ਖਾਵਾਂਗੇ ਤਾਂ ਬਚਾਂਗੇ, ਤੇ ਅੱਜ ਕੱਲ੍ਹ ਡਾਕਟਰ ਇਹ ਕਹਿ ਰਹੇ ਹੈ। ਸੋ ਕਨਫਿਊਜ਼ਨ ਹੁੰਦੀ ਹੈ, ਉਹ ਅ, ਕਿਸ ਬੇਸਿਸ ਤੇ ਤੁਸੀਂ ਕਹਿ ਰਹੇ ਹੋ?
ਨਹੀਂ, ਇਹਦੇ 'ਚ ਕੋਈ ਵੀ ਕਨਫਿਊਜ਼ਨ ਨਹੀਂ ਹੈ। ਜੇ ਤੁਸੀਂ ਮੱਖਣ ਮਲਾਈ ਖਾਣਾ ਹੈ, ਜ਼ਰੂਰ ਖਾਓ, ਪਰ ਐਕਸਰਸਾਈਜ਼ ਕਰੋ। ਜਿਸ ਤਰ੍ਹਾਂ ਸਿੰਪਲ ਐਗਜ਼ਾਮਪਲ ਮੈਂ ਦਿੱਤਾ, ਗੁਲਾਬ ਜਾਮੁਨ ਜੇ ਦੋ ਖਾਓਗੇ ਤੇ ਢਾਈ ਸੌ ਕੈਲਰੀਜ਼ ਤੁਹਾਨੂੰ ਉਹਦੇ 'ਚ ਮਿਲ ਰਹੀਆਂ, ਤੇ ਜੇ ਉਹਨੂੰ ਬਰਨ ਕਰਨਾ ਹੈ, ਤੁਸੀਂ ਵੀਹ ਮਿੰਟ ਫਾਸਟ ਵਾਕਿੰਗ ਕਰਨੀ ਪਏਗੀ ਜਾਂ ਟ੍ਰੈਡਮਿਲ ਤੇ ਦੌੜਨਾ ਪਏਗਾ। ਜੇ ਉਹ ਕਰ ਸਕਦੇ ਹੋ, ਫਿਰ ਜ਼ਰੂਰ ਖਾਓ। ਹੁਣ ਪਿੰਡਾਂ ਦੀ ਗੱਲ ਕਰੀਏ, ਸਾਡੇ ਦਾਦਾ ਜੀ, ਸਾਡੇ ਚਾਚਾ ਜੀ, ਨਾਨਾ ਜੀ, ਉਹ ਕੰਮ ਵੀ ਕਰਦੇ ਸੀ, ਸਾਈਕਲਿੰਗ ਵੀ ਕਰਦੇ ਸੀ, ਫੀਲਡ 'ਚ ਜਾ ਕੇ ਹੋ ਸਕਦਾ ਕਿ ਕੋਈ ਖੁਦ ਵੀ ਕੰਮ ਕਰਦੇ ਹੋਣੇ, ਤੇ ਉਹਨਾਂ ਨੂੰ ਪਚ ਜਾਂਦਾ ਸੀ। ਤੇ ਅਸੀਂ ਤੇ ਅੱਜ ਕੱਲ੍ਹ ਦੇ ਪਿੰਡਾਂ 'ਚ ਮੇਰੇ ਖਿਆਲ ਕੋਈ ਵੀ ਨਹੀਂ ਕਰਦਾ। ਹਾਂ, ਮੈਂ ਤੁਹਾਨੂੰ ਫੋਟੋ ਦਿਖਾਈ, ਸਰਪੰਚ ਵੀ ਮੇਰੇ ਪੇਸ਼ੈਂਟ ਨੇ, ਉਹਨਾਂ ਦੇ ਯੰਗਰ ਚਿਲਡਰਨ ਵੀ ਸਾਡੇ ਪੇਸ਼ੈਂਟ ਨੇ। ਹੈ ਤੇ ਫਾਰਮਰ, ਪਰ ਐਕਚੁਅਲੀ ਜਿਹੜਾ ਮਿਹਨਤ ਵਾਲਾ ਕੰਮ ਹੈ, ਉਹ ਨਹੀਂ ਕਰਦੇ।
ਅੱਛਾ ਡਾਕਟਰ ਸਾਹਿਬ, ਅ, ਜਿਹੜਾ Stress ਹੈ, ਤੁਸੀਂ ਦੱਸ ਰਹੇ ਸੀਗੇ ਕਿ ਇਹ ਕਿਸ ਤਰ੍ਹਾਂ ਦੇ ਨਾਲ ਕਿੱਡਾ ਕੁ ਵੱਡਾ ਰੋਲ ਪਲੇ ਕਰ ਰਿਹਾ ਹੈਗਾ ਹੈ, ਜਿਹੜੇ ਹਾਰਟ ਦੀਆਂ ਬਿਮਾਰੀਆਂ ਲੱਗਦੀਆਂ ਤੇ Stress ਨਾਲ ਕਿਵੇਂ ਲੱਗ ਜਾਂਦੀਆਂ, ਉਹ ਕਨੈਕਸ਼ਨ ਕੀ ਹੁੰਦਾ?
ਜੀ, Stress ਦਾ ਸਭ ਤੋਂ ਖਰਾਬ ਚੀਜ਼ ਜਿਹੜੀ ਹੁੰਦੀ ਹੈ ਕਿ ਨਾੜੀਆਂ ਸੁੱਕੜ ਜਾਂਦੀਆਂ, ਛੋਟੀ ਹੋ ਜਾਂਦੀ ਹੈ। ਸੋ ਜੇ ਦੋ ਮਿਲੀਮੀਟਰ ਹੈ, ਉਹ ਇੱਕ ਮਿਲੀਮੀਟਰ ਹੋ ਜਾਏਗੀ, ਫਿਰ ਖੂਨ ਉਹਦਾ ਜੰਮਣਾ ਜ਼ਿਆਦਾ ਆਸਾਨ ਹੋ ਜਾਏਗਾ। ਦੂਜਾ, ਸਾਡਾ ਖੂਨ ਜਿਹੜਾ ਉਹ ਸਟਿੱਕੀ ਜ਼ਿਆਦਾ ਹੋ ਜਾਂਦਾ ਹੈ, ਮਤਲਬ ਗਾੜਾ ਜ਼ਿਆਦਾ ਹੋ ਜਾਂਦਾ ਹੈ ਜਦ ਵੀ ਤਣਾਅ ਹੋਏਗਾ। ਤੀਜਾ, ਜਦ Stress ਹੋਏਗਾ, ਬਲੱਡ ਪ੍ਰੈਸ਼ਰ ਵੱਧ ਜਾਏਗਾ, ਇਹ ਤਾਂ ਸਾਰਿਆਂ ਨੂੰ ਪਤਾ ਹੈ। ਇਹ ਸਾਰੇ ਜਦ ਕੰਬਾਈਨ ਹੋ ਜਾਂਦੇ ਆ ਤੇ ਹਾਰਟ ਅਟੈਕ ਦਾ ਰਿਸਕ ਵੱਧ ਜਾਂਦਾ ਹੈ।
ਅੱਛਾ, ਕੋਈ ਹੋਰ ਐਡਵਾਂਸਮੈਂਟ ਹੋਈ ਹੋਵੇ ਇਲਾਜ, ਆਪਾਂ ਇਲਾਜ ਦੀ ਗੱਲ ਕਰੀਏ, ਕਿ ਤੁਸੀਂ ਰੀਸੈਂਟਲੀ ਕੁਝ ਕੀਤੇ ਹੋਣ ਟਰੀਟਮੈਂਟਸ ਪੇਸ਼ੈਂਟਸ ਦੇ ਜਿਹੜੇ ਪਹਿਲਾਂ ਨਹੀਂ ਪੋਸੀਬਲ ਸੀ, ਹੁਣ ਹੋ ਰਹੇ, ਉਹਨਾਂ ਬਾਰੇ ਵੀ ਦੱਸੋ।
ਸੀ ਸਭ ਤੋਂ ਵੱਡੀ ਐਡਵਾਂਸਮੈਂਟ ਜਿਹੜੀ ਦੁਨੀਆ 'ਚ ਹੋਈ ਹੈ, and I am proud to say Punjab 'ਚ ਸ਼ੁਰੂ ਹੋਈ ਹੈ, ਉਹ ਹੈ ਬੀਟਿੰਗ ਹਾਰਟ ਸਰਜਰੀ, ਮਤਲਬ ਚੱਲਦੇ ਹੋਏ ਦਿਲ ਤੇ ਆਪਰੇਸ਼ਨ ਕਰਨਾ। ਇਹਦੇ ਨਾਲ ਰਿਜ਼ਲਟਸ ਵੀ ਬੈਟਰ ਹੋ ਗਏ ਨੇ, ਬੜੇ ਬਿਮਾਰ ਪੇਸ਼ੈਂਟ ਨੂੰ ਵੀ ਆਪਰੇਸ਼ਨ ਕਰ ਸਕਦੇ ਆ, ਐਂਡ ਦੇਸ਼ ਦਾ ਫਾਇਦਾ ਹੈ ਕਿ ਖਰਚਾ ਇਹਦਾ ਘੱਟੋ ਘੱਟ ਤੀਹ ਹਜ਼ਾਰ ਘੱਟ ਹੈ ਹਰ ਇੱਕ ਪੇਸ਼ੈਂਟ 'ਚ। ਇਹ ਟੈਕਨੀਕ ਜਿਹੜੀ ਹੈ ਸਾਡੇ ਗਰੁੱਪ ਨੇ ਪੰਜਾਬ 'ਚ ਡਿਵੈਲਪ ਕੀਤੀ ਹੈ, ਇਹ ਪੂਰੀ ਦੁਨੀਆ 'ਚ ਹੁਣ ਫੈਲ ਗਈ ਹੈ। ਇਹ ਸਭ ਤੋਂ ਵੱਡਾ ਡਿਵੈਲਪਮੈਂਟ ਹੈ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਅਸੀਂ ਗੱਲਬਾਤ ਕਰ ਰਹੇ ਸੀਗੇ ਹਾਰਟ ਬਾਰੇ, ਹਾਰਟ ਦੀਆਂ ਬਿਮਾਰੀਆਂ ਕਿਹੜੀਆਂ-ਕਿਹੜੀਆਂ ਨੇ ਜਿਨ੍ਹਾਂ ਬਾਰੇ ਪਤਾ ਹੋਣਾ ਜ਼ਰੂਰੀ ਹੈ, ਤੇ ਇਲਾਜ ਦੀ ਜੇ ਆਪਾਂ ਗੱਲ ਕਰੀਏ ਇਲਾਜ ਕਿਵੇਂ ਹੋ ਸਕਦਾ, ਤੇ ਹਾਰਟ ਅਟੈਕ ਤੇ ਹਾਰਟ ਫੇਲੀਅਰ ਤੋਂ ਬਚਾਅ ਜਿਹੜਾ ਕਿਵੇਂ ਕੀਤਾ ਜਾ ਸਕਦਾ ਹੈ, ਉਹਨੂੰ ਲੈ ਕੇ ਸਭ ਤੋਂ ਮੇਨ ਜਿਹੜੀ ਡਾਈਟ ਹੈ ਉਹ ਰੋਲ ਪਲੇ ਕਰਦੀ ਹੈ, ਤੇ ਉਸ ਬਾਰੇ ਸਾਰਾ ਨਿਚੋੜ ਕੱਢਿਆ ਡਾਕਟਰ ਸਾਹਿਬ ਨੇ। ਤੇ ਵਰਲਡ ਹਾਰਟ ਡੇ ਤੇ ਇਹ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਗਿਆਨ ਹੋਣਾ ਜ਼ਰੂਰੀ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.